ਫੈਕਟਰੀ ਕੋਲ ਸੀਗੀ ਇੱਧਰ ਹੀ, ਭਈਆ ਬਾਹਰ ਨੂੰ ਨਿਕਲਿਆ, ਮੈਂ ਇੱਧਰ ਨੂੰ ਆਉਂਦਾ ਪਿਆ ਸੀਗਾ ਤੇ ਮੈਂ ਉਹਨੂੰ ਆਰਾਮ ਨਾਲ ਕਿਹਾ, ਮੈਂ ਕਿਹਾ ਯਾਰ ਕੀ ਗੱਲ ਹੋ ਗਈ, ਹੌਲੀ ਚਲਾ ਲਾ।
ਹਾਂਜੀ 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 ਹਾਂਜੀ। ਹੂੰ
ਜਦ ਨੂੰ ਉਹਨੇ ਮੈਨੂੰ ਮ- ਭੈਣ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਿਆ।
ਹੂੰ।
ਜਦੋਂ ਉਹਨੇ ਗਾਲਾਂ ਕੱਢਣ ਲੱਗ ਗਿਆ, ਮੈਨੂੰ ਵੀ ਗੁੱਸਾ ਚੜ ਗਿਆ ਥੋੜ੍ਹਾ ਜਿਹਾ। ਸ਼ਰਾਬ ਉਹਦੀ ਪੀਤੀ ਹੋਈ ਸੀਗੀ ਤੇ ਜਦ ਮੈਨੂੰ ਵੀ ਥੋੜਾ ਗੁੱਸਾ ਚੜ ਗਿਆ ਤੇ ਜਦੋਂ ਮੈਂ ਉਹਨੂੰ ਕਹਿਣ ਲੱਗਾ ਤੇ ਜਦ ਨੂੰ ਪੰਦਰਾਂ ਵੀਹ ਭਈਏ ਉਹਨੇ ਬਾਜ ਮਾਰ ਲਈ।
ਹਾਂਜੀ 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 ਹਾਂਜੀ। ਅੱਛਾ ਜੀ।
ਪੰਦਰਾਂ ਵੀਹ ਭਈਆਂ ਨੇ ਆ ਕੇ ਮੈਨੂੰ ਕੁੱਟਿਆ, ਮੇਰੇ ਕੇਸਾਂ ਕੂਸਾਂ ਤੋਂ ਆਹ ਦੇਖੋ ਕੇਸ ਕੂਸ ਪੱਟ ਕੇ ਲੈ ਗਏ, ਮੇਰੇ ਟਾਂਕੇ ਵਗੈਰਾ ਲੱਗੇ ਨੇ।
ਹੂੰ। ਠੀਕ।
ਤੇ ਆਹ ਦੇਖੋ ਗੁੱਛਾ ਮੇਰੀ ਜੇਬ 'ਚ ਹੀ ਹੈ, ਆਹ ਦੇਖੋ।
ਇਹ ਪ੍ਰਵਾਸੀ ਨੇ ਵੇ ਤੁਹਾਡੇ ਨਾਲ ਖਿੱਚੇ?
ਹਾਂਜੀ, ਪ੍ਰਵਾਸੀ ਨੇ ਕੀਤੀ ਜੀ।
ਵੀਰੇ, ਕੀ ਹੋਇਆ ਜੀ ਤੁਹਾਡੇ ਨਾਲ?
ਮੈਂ ਆਪਣਾ ਡਿਊਟੀ ਤੇ ਜਾਂਦਾ ਪਿਆ ਸੀਗਾ ਕੰਮ ਤੇ, ਤੇ ਯਕਦਮ ਨਾ ਫੈਕਟਰੀ ਕੋਲ ਸੀਗੀ ਇੱਧਰ ਹੀ, ਭਈਆ ਬਾਹਰ ਨੂੰ ਨਿਕਲਿਆ, ਮੈਂ ਇੱਧਰ ਨੂੰ ਆਉਂਦਾ ਪਿਆ ਸੀਗਾ ਤੇ ਮੈਂ ਉਹਨੂੰ ਆਰਾਮ ਨਾਲ ਕਿਹਾ, ਮੈਂ ਕਿਹਾ ਯਾਰ ਕੀ ਗੱਲ ਹੋ ਗਈ, ਹੌਲੀ ਚਲਾ ਲਾ।
ਹਾਂਜੀ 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 ਹਾਂਜੀ। ਹੂੰ
ਜਦ ਨੂੰ ਉਹਨੇ ਮੈਨੂੰ ਮ- ਭੈਣ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਿਆ।
ਹੂੰ।
ਜਦੋਂ ਉਹਨੇ ਗਾਲਾਂ ਕੱਢਣ ਲੱਗ ਗਿਆ, ਮੈਨੂੰ ਵੀ ਗੁੱਸਾ ਚੜ ਗਿਆ ਥੋੜ੍ਹਾ ਜਿਹਾ। ਸ਼ਰਾਬ ਉਹਦੀ ਪੀਤੀ ਹੋਈ ਸੀਗੀ ਤੇ ਜਦ ਮੈਨੂੰ ਵੀ ਥੋੜਾ ਗੁੱਸਾ ਚੜ ਗਿਆ ਤੇ ਜਦੋਂ ਮੈਂ ਉਹਨੂੰ ਕਹਿਣ ਲੱਗਾ ਤੇ ਜਦ ਨੂੰ ਪੰਦਰਾਂ ਵੀਹ ਭਈਏ ਉਹਨੇ ਬਾਜ ਮਾਰ ਲਈ।
ਹਾਂਜੀ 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 ਹਾਂਜੀ। ਅੱਛਾ ਜੀ।
ਪੰਦਰਾਂ ਵੀਹ ਭਈਆਂ ਨੇ ਆ ਕੇ ਮੈਨੂੰ ਕੁੱਟਿਆ, ਮੇਰੇ ਕੇਸਾਂ ਕੂਸਾਂ ਤੋਂ ਆਹ ਦੇਖੋ ਕੇਸ ਕੂਸ ਪੱਟ ਕੇ ਲੈ ਗਏ, ਮੇਰੇ ਟਾਂਕੇ ਵਗੈਰਾ ਲੱਗੇ ਨੇ।
ਹੂੰ। ਠੀਕ।
ਤੇ ਆਹ ਦੇਖੋ ਗੁੱਛਾ ਮੇਰੀ ਜੇਬ 'ਚ ਹੀ ਹੈ, ਆਹ ਦੇਖੋ।
ਇਹ ਪ੍ਰਵਾਸੀ ਨੇ ਵੇ ਤੁਹਾਡੇ ਨਾਲ ਖਿੱਚੇ?
ਹਾਂਜੀ, ਪ੍ਰਵਾਸੀ ਨੇ ਕੀਤੀ ਜੀ। ਤੇ ਮੇਰੀ ਪੱਗ ਵੀ ਨਾਲ ਹੀ ਲੈ ਗਏ ਨੇ, ਪੱਗ ਵੀ ਨਹੀਂ ਪਤਾ ਮੇਰੀ ਕਿੱਥੇ ਹੈ, ਪੱਗ ਵੀ ਨਾਲ ਹੀ ਲੈ ਗਏ ਨੇ ਮੇਰੀ।
ਮਤੀ ਦੱਸੋ ਤੁਸੀਂ।
ਮੇਰਾ ਬੱਚਾ ਕੰਮ ਤੇ ਜਾਂਦਾ ਪਿਆ ਸੀਗਾ ਤੇ ਥੋੜੀ ਇਹਨਾਂ ਦੀ ਗੱਲ ਹੋਈ ਆ ਮੋਟਰਸਾਈਕਲਾਂ ਦੇ ਉੱਤੇ,
ਇੱਧਰ ਆਇਆ।
ਹਾਂ, ਬੋਲੋ।
ਮੋਟਰਸਾਈਕਲ ਦੇ ਉੱਤੇ ਬਸ ਇਹਨਾਂ ਬੱਚਿਆਂ ਦੀ ਬਸ ਗੱਲ ਹੋਈ ਹੈਗੀ ਹੈ।
ਬਾਬਾ ਜਿੰਦਰ ਸਿੰਘ ਜੀ, ਇੱਧਰ ਆਓ।
ਇਹਨਾਂ ਨੇ ਰਾਹ ਜਾਂਦਿਆਂ ਨੇ ਵੀ ਨਹੀਂ ਛਡਾਇਆ। ਦਸ ਪੰਦਰਾਂ ਜਾਣੇ ਸੀਗੇ, ਮੇਰਾ ਪੁੱਤਰ ਥੱਲੇ ਸੀਗਾ, ਇਹਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਦੀ ਪੱਗ ਵੀ ਲਾਹ ਕੇ ਲੈ ਗਏ। ਬਸ ਮੈਨੂੰ ਇਨਸਾਫ ਬਸ ਚਾਹੀਦਾ ਵਾ, ਬਸ ਮੇਰੇ ਬੱਚੇ ਨੂੰ ਇਨਸਾਫ ਦਿਓ। ਮੇਰੀ ਜਿੱਦਾਂ ਪੱਗ ਲੈ ਕੇ ਗਏ ਆ, ਇੱਜ਼ਤ ਨਾਲ ਮੈਨੂੰ ਉੱਦਾਂ ਮੇਰੀ ਪੱਗ ਦਵਾਓ। ਬਸ ਮੇਰੀ ਆਹੀ ਬਸ ਮੰਗ ਆ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਇੱਕ ਬਹੁਤ ਹੀ ਘਟਨਾ ਹੋਈ ਹੈ, ਜੋ ਕਿ ਇੱਕ ਬੱਚੇ ਦੀ, ਅੰਮ੍ਰਿਤਧਾਰੀ ਬੱਚਾ, ਉਹਦੀ ਪੱਗ ਲਾਹ ਕੇ ਇੱਕ ਪ੍ਰਵਾਸੀ ਲੋਕ, ਪ੍ਰਵਾਸੀ ਨਹੀਂ ਕਹੂੰਗਾ ਮੈਂ ਤਾਂ ਹੁਣ ਭਈਏ ਕਹੂੰਗਾ, ਭਈਆਂ ਨੂੰ ਬੇਨਤੀ ਹੈ, ਵਾਰਨਿੰਗ ਦੇਣਾ ਚਾਹੁੰਦੇ ਆ, ਬੱਚਾ ਹੈਗਾ ਵੀ ਤੁਸੀਂ ਬਹੁਤ ਗਲਤ ਕੰਮ ਕਰਦੇ ਪਏ ਹੋਗੇ ਹੋ ਤੇ ਇਹ ਗੱਲ ਦਾ ਕੰਮ ਛੱਡ ਦਿਓ ਕਰਨੇ।
ਘਟਨਾ।
ਤੇ ਜੇ ਅਸੀਂ ਆਪਣੀ ਆਈ ਤੇ ਆ ਗਏ ਨਾ, ਫਿਰ ਤੁਸੀਂ ਕਹਿਣਾ ਵੀ punjabi ਸਾਡੇ ਜੁੱਤੀਆਂ ਮਾਰਦੇ ਆ ਸਿਰ ਦੇ ਵਿੱਚ। ਮੈਂ ਸਾਰੇ ਭਈਆਂ ਨੂੰ ਨਹੀਂ ਕਹਿ ਰਿਹਾ, ਪ੍ਰਵਾਸੀਆਂ ਨੂੰ, ਸਾਰੇ ਪ੍ਰਵਾਸੀਆਂ ਨੂੰ ਕਹਿ ਰਿਹਾ ਮੈਂ। ਜਿਹੜੇ ਕੁਝ ਪ੍ਰਵਾਸੀ ਗੁੰਡਾਗਰਦੀ ਕਰਦੇ ਆ, ਜਿਹੜੇ ਬਿਹਾਰ ਦੇ ਵਿੱਚੋਂ ਬਗੈਰ ਉਹਨਾਂ ਦੇ ਕਾਗਜ਼ ਨਹੀਂ ਹੁੰਦੇ, ਕੋਈ ਆਧਾਰ ਕਾਰਡ ਨਹੀਂ ਹੁੰਦਾ, ਕੋਈ ਪੈਨ ਕਾਰਡ ਨਹੀਂ ਹੁੰਦਾਗਾ, ਉਹ ਆਣ ਕੇ ਇੱਥੇ ਬਦਮਾਸ਼ੀਆਂ ਕਰਦੇ ਆ। ਇੱਕ ਪੀਪਾ ਚੱਕ ਲਿਆਉਂਦੇ, ਸਟੋਪ ਚੱਕ ਲਿਆਉਂਦੇ ਆ, ਇੱਥੋਂ ਬੰਦਾ ਮਾਰ ਕੇ ਕਤਲ ਕਰਕੇ ਬਿਹਾਰ ਭੱਜ ਜਾਂਦੇ ਆ। ਉਹਦੀ ਅਸੀਂ ਕੀ ਪੂਛ ਫੜ ਲਾਂਗੇ? ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਵੀ ਜਿਹੜੇ ਵੀ ਕਮਰੇ ਕਿਰਾਏ ਤੇ ਲੈਂਦੇ ਆ, ਆਧਾਰ ਕਾਰਡ, ਹਰ ਇੱਕ ਚੀਜ਼ ਉਹਦੀ ਚੈੱਕ ਕਰੋ, ਉਹਦਾ ਅਗਲਾ ਪਿਛਲਾ ਵੀ ਚੈੱਕ ਕੀਤਾ ਜਾਵੇ। ਜਦੋਂ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੈ ਇਹਨਾਂ ਦੀ, ਸਾਰਾ ਚੈੱਕ, ਆਧਾਰ ਕਾਰਡ, ਇਹਨਾਂ ਦਾ ਪਿੰਡ, ਪਿੱਛੇ ਕਿੰਨੇ ਕਤਲ ਕਰਕੇ ਆਇਆ, ਕੀ ਕਰਕੇ ਆਇਆ, ਸਾਰਾ ਇਹਨਾਂ ਦਾ ਦੇਖਣਾ ਚਾਹੀਦਾ ਹੈਗਾ। ਬਾਕੀ ਸਾਡੇ ਸੈਕਟਰੀ ਸਾਹਿਬ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਕਿ ਗੁਰਸਿੱਖ ਪਰਿਵਾਰ ਦਾ ਬੱਚਾ ਜਿਹੜਾ ਆ ਆਪਣੇ ਘਰੇ ਜਾ ਰਿਹਾ ਸੀ ਕੰਮ ਤੋਂ, ਤੇ ਉਹਨੂੰ ਰਸਤੇ ਦੇ ਵਿੱਚ ਘੇਰ ਕੇ ਕੁਝ ਪ੍ਰਵਾਸੀ ਲੋਕਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਨਾਲ ਕੁੱਟਮਾਰ ਕੀਤੀ ਹੈ। ਉਹਦੇ ਕੇਸਾਂ ਦੇ ਵਿੱਚ ਕੋਈ ਚੀਜ਼ ਭਾਰੀ ਮਾਰ ਕੇ ਤੇ ਉਹਨੂੰ ਫੱਟੜ ਕਰ ਦਿੱਤਾ ਹੈ ਤੇ ਉਹਦੇ ਕੇਸ ਵੀ ਰੁੱਕ ਭਰ ਕੇ ਪੁੱਟ ਦਿੱਤੇ ਨੇ। ਉਹਦੀ ਪੱਗ ਲਾਹ ਕੇ ਲੈ ਗਏ ਨੇ, ਪੱਗ ਵੀ ਨਹੀਂ ਦਿੱਤੀ। ਇਹ ਤਰ੍ਹਾਂ ਦੀ ਬਦਮਾਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਮਹਿੰਗੀ ਪਏਗੀ, ਇਹ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਲੋਕਾਂ ਦਾ ਜੇ ਅੱਜ ਮੂੰਹ ਪੈ ਗਿਆ ਤੇ ਇਹਨਾਂ ਨੇ ਗਾਂਹ ਹੋਰ ਵਧਣਾ ਤੇ ਮੁੜ ਕੇ ਘਟਨਾਵਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਮੰਦਭਾਗੀਆਂ ਹੋਣਗੀਆਂ।
ਸਰਪੰਚ ਸਾਹਿਬ ਇਹ ਵੀ ਆਓ।
ਅਸੀਂ ਇਹ ਕੰਮ ਨਹੀਂ ਹੋਣ ਦੇਣਾ ਚਾਹੁੰਦੇ। ਅਸੀਂ ਹੁਣੇ ਹੀ ਇਸ ਗੱਲ ਨੂੰ ਠੱਲ ਪਾਉਣੀ ਚਾਹੁੰਦੇ ਹਾਂ। ਅਸੀਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਤੇ ਸਖਤ ਤੇ ਸਖਤ ਕਾਰਵਾਈਆਂ ਕਰਾਉਣੀਆਂ ਚਾਹੀਦੀਆਂ ਨੇ। ਜਿੱਥੇ ਵੀ ਰਹਿੰਦੇ ਨੇ ਇਹ, ਉੱਥੇ ਹੀ ਆਪਣੇ ਪੰਜਾਬੀ ਵੀਰਾਂ ਨੂੰ ਚਾਹੀਦਾ ਕਿ ਇਕਜੁੱਟ ਹੋ ਕੇ ਇਹਨਾਂ ਤੇ ਨਿਗਰਾਨੀ ਰੱਖਿਆ ਕਰੋ। ਜਿੱਥੇ ਵੀ ਕਿਸੇ ਪੰਜਾਬੀ ਭਰਾ ਨਾਲ, ਕਿਸੇ ਗੁਰਸਿੱਖ ਪਰਿਵਾਰ ਨਾਲ ਕੋਈ ਵੀ ਧੱਕਾ ਹੁੰਦਾ ਆ, ਉੱਥੇ ਸਾਰੇ ਲਾਮਬੱਧ ਹੋ ਕੇ ਇਹਨਾਂ ਦਾ ਤਾਕੜਾ ਕਰਿਆ ਕਰੋ, ਕਿਉਂਕਿ ਇਹ ਬਹੁਤ ਜ਼ਿਆਦਾ ਇਹਨਾਂ ਨੂੰ ਮੂੰਹ ਪੈਂਦਾ ਜਾ ਰਿਹਾ ਹੈ। ਔਰ ਇਸ ਘਟਨਾ ਤੇ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਛੇਤੀ ਤੋਂ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲਦੇ ਥੋੜਾ ਜਿਹਾ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਫੈਕਟਰੀ ਕੋਲ ਸੀਗੀ ਇੱਧਰ ਹੀ, ਭਈਆ ਬਾਹਰ ਨੂੰ ਨਿਕਲਿਆ, ਮੈਂ ਇੱਧਰ ਨੂੰ ਆਉਂਦਾ ਪਿਆ ਸੀਗਾ ਤੇ ਮੈਂ ਉਹਨੂੰ ਆਰਾਮ ਨਾਲ ਕਿਹਾ, ਮੈਂ ਕਿਹਾ ਯਾਰ ਕੀ ਗੱਲ ਹੋ ਗਈ, ਹੌਲੀ ਚਲਾ ਲਾ।
ਹਾਂਜੀ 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 ਹਾਂਜੀ। ਹੂੰ
ਜਦ ਨੂੰ ਉਹਨੇ ਮੈਨੂੰ ਮ- ਭੈਣ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਿਆ।
ਹੂੰ।
ਜਦੋਂ ਉਹ ਗਾਲਾਂ ਕੱਢਣ ਲੱਗ ਗਿਆ, ਮੈਨੂੰ ਵੀ ਗੁੱਸਾ ਚੜ ਗਿਆ ਥੋੜਾ ਜਿਹਾ, ਸ਼ਰਾਬ ਉਹਦੀ ਪੀਤੀ ਹੋਈ ਸੀਗੀ ਤੇ ਜਦ ਮੈਨੂੰ ਵੀ ਥੋੜਾ ਗੁੱਸਾ ਚੜ ਗਿਆ ਤੇ ਜਦੋਂ ਮੈਂ ਉਹਨੂੰ ਕਹਿਣ ਲੱਗਾ ਤੇ ਜਦ ਨੂੰ ਪੰਦਰਾਂ ਵੀਹ ਭਈਏ ਉਹਨੇ ਬਾਜ ਮਾਰ ਲਈ।
ਹਾਂਜੀ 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 ਹਾਂਜੀ। ਅੱਛਾ ਜੀ।
ਪੰਦਰਾਂ ਵੀਹ ਭਈਆਂ ਨੇ ਆ ਕੇ ਮੈਨੂੰ ਕੁੱਟਿਆ, ਮੇਰੇ ਕੇਸਾਂ ਕੂਸਾਂ ਤੋਂ ਆਹ ਦੇਖੋ ਕੇਸ ਕੂਸ ਪੱਟ ਕੇ ਲੈ ਗਏ, ਮੇਰੇ ਟਾਂਕੇ ਵਗੈਰਾ ਲੱਗੇ ਨੇ।
ਹੂੰ। ਠੀਕ।
ਤੇ ਆਹ ਦੇਖੋ ਗੁੱਛਾ ਮੇਰੀ ਜੇਬ 'ਚ ਹੀ ਹੈ, ਆਹ ਦੇਖੋ।
ਇਹ ਪ੍ਰਵਾਸੀ ਨੇ ਵੇ ਤੁਹਾਡੇ ਨਾਲ ਖਿੱਚੇ?
ਹਾਂਜੀ, ਪ੍ਰਵਾਸੀ ਨੇ ਕੀਤੇ ਜੀ ਇਹ। ਤੇ ਮੇਰੀ ਪੱਗ ਵੀ ਨਾਲ ਹੀ ਲੈ ਗਏ ਨੇ, ਪੱਗ ਵੀ ਨਹੀਂ ਪਤਾ ਮੇਰੀ ਕਿੱਥੇ ਹੈ, ਪੱਗ ਵੀ ਨਾਲ ਹੀ ਲੈ ਗਏ ਨੇ ਮੇਰੀ।
ਮਤੀ ਦੱਸੋ ਤੁਸੀਂ।
ਮੇਰਾ ਬੱਚਾ ਕੰਮ ਤੇ ਜਾਂਦਾ ਪਿਆ ਸੀਗਾ ਤੇ ਥੋੜੀ ਇਹਨਾਂ ਦੀ ਗੱਲ ਹੋਈ ਆ ਮੋਟਰਸਾਈਕਲਾਂ ਦੇ ਉੱਤੇ,
ਇੱਧਰ ਆਇਆ।
ਹਾਂ, ਬੋਲੋ।
ਮੋਟਰਸਾਈਕਲ ਦੇ ਉੱਤੇ ਬਸ ਇਹਨਾਂ ਬੱਚਿਆਂ ਦੀ ਬਸ ਗੱਲ ਹੋਈ ਹੈਗੀ ਹੈ।
ਬਾਬਾ ਜਿੰਦਰ ਸਿੰਘ ਜੀ ਇੱਧਰ ਆਓ।
ਇਹਨਾਂ ਨੇ ਰਾਹ ਜਾਂਦਿਆਂ ਨੇ ਵੀ ਨਹੀਂ ਚੜਾਇਆ, ਦਸ ਪੰਦਰਾਂ ਜਾਣੇ ਸੀਗੇ, ਮੇਰਾ ਪੁੱਤਰ ਥੱਲੇ ਸੀਗਾ, ਇਹਨੂੰ ਕੇਸਾਂ ਤੋਂ ਫੜ ਕੇ ਘੜੀਸਿਆ, ਦੀ ਪੱਗ ਵੀ ਲਾਹ ਕੇ ਲੈ ਗਏ। ਬਸ ਮੈਨੂੰ ਇਨਸਾਫ ਬਸ ਚਾਹੀਦਾ ਵਾ, ਬਸ ਮੇਰੇ ਬੱਚੇ ਨੂੰ ਇਨਸਾਫ ਦਿਓ। ਮੇਰੀ ਜਿੱਦਾਂ ਪੱਗ ਲੈ ਕੇ ਗਏ ਆ, ਇੱਜ਼ਤ ਨਾਲ ਮੈਨੂੰ ਉੱਦਾਂ ਮੇਰੀ ਪੱਗ ਦਵਾਓ, ਬਸ ਮੇਰੀ ਆਹੀ ਬਸ ਮੰਗ ਆ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਇੱਕ ਬਹੁਤ ਹੀ ਘਟਨਾ ਹੋਈ ਹੈ, ਜੋ ਕਿ ਇੱਕ ਬੱਚੇ ਦੀ, ਅੰਮ੍ਰਿਤਧਾਰੀ ਬੱਚਾ, ਉਹਦੀ ਪੱਗ ਲਾਹ ਕੇ ਇੱਕ ਪ੍ਰਵਾਸੀ ਲੋਕ, ਪ੍ਰਵਾਸੀ ਨਹੀਂ ਕਹੂੰਗਾ ਮੈਂ ਤਾਂ ਹੁਣ ਭਈਏ ਕਹੂੰਗਾ, ਭਈਆਂ ਨੂੰ ਬੇਨਤੀ ਹੈ, ਵਾਰਨਿੰਗ ਦੇਣਾ ਚਾਹੁੰਦੇ ਆ, ਬੱਚਾ ਹੈਗਾ ਵੀ ਤੁਸੀਂ ਬਹੁਤ ਗਲਤ ਕੰਮ ਕਰਦੇ ਪਏ ਹੋਗੇ ਹੋ ਤੇ ਇਹ ਗੱਲ ਦਾ ਕੰਮ ਛੱਡ ਦਿਓ ਕਰਨੇ, ਤੇ ਜੇ ਅਸੀਂ ਆਪਣੀ ਆਈ ਤੇ ਆ ਗਏ ਨਾ, ਫਿਰ ਤੁਸੀਂ ਕਹਿਣਾ ਵੀ punjabi ਸਾਡੇ ਜੁੱਤੀਆਂ ਮਾਰਦੇ ਆ ਸਿਰ ਦੇ ਵਿੱਚ।
ਘਟਨਾ।
ਮੈਂ ਸਾਰੇ ਭਈਆਂ ਨੂੰ ਨਹੀਂ ਕਹਿ ਰਿਹਾ, ਪ੍ਰਵਾਸੀਆਂ ਨੂੰ, ਸਾਰੇ ਪ੍ਰਵਾਸੀਆਂ ਨੂੰ ਕਹਿ ਰਿਹਾ ਮੈਂ, ਜਿਹੜੇ ਕੁਝ ਪ੍ਰਵਾਸੀ ਗੁੰਡਾਗਰਦੀ ਕਰਦੇ ਆ, ਜਿਹੜੇ ਬਿਹਾਰ ਦੇ ਵਿੱਚੋਂ ਬਗੈਰ ਉਹਨਾਂ ਦੇ ਕਾਗਜ਼ ਨਹੀਂ ਹੁੰਦੇ, ਕੋਈ ਆਧਾਰ ਕਾਰਡ ਨਹੀਂ ਹੁੰਦਾ, ਕੋਈ ਪੈਨ ਕਾਰਡ ਨਹੀਂ ਹੁੰਦਾਗਾ, ਉਹ ਆਣ ਕੇ ਇੱਥੇ ਬਦਮਾਸ਼ੀਆਂ ਕਰਦੇ ਆ। ਇੱਕ ਪੀਪਾ ਚੱਕ ਲਿਆਉਂਦੇ, ਸਟੋਪ ਚੱਕ ਲਿਆਉਂਦੇ ਆ, ਇਹ ਤੋਂ ਬੰਦਾ ਮਾਰ ਕੇ ਕਤਲ ਕਰਕੇ ਬਿਹਾਰ ਭੱਜ ਜਾਂਦੇ ਆ। ਉਹਦੀ ਅਸੀਂ ਕੀ ਪੂਛ ਫੜ ਲਾਂਗੇ? ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਵੀ ਜਿਹੜੇ ਵੀ ਕਮਰੇ ਕਿਰਾਏ ਤੇ ਲੈਂਦੇ ਆ, ਆਧਾਰ ਕਾਰਡ ਹਰ ਇੱਕ ਚੀਜ਼ ਉਹਦੀ ਚੈੱਕ ਕਰੋ, ਉਹਦਾ ਅਗਲਾ ਪਿਛਲਾ ਵੀ ਚੈੱਕ ਕੀਤਾ ਜਾਵੇ। ਜਦੋਂ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੈ ਇਹਨਾਂ ਦੀ, ਸਾਰਾ ਚੈੱਕ, ਆਧਾਰ ਕਾਰਡ, ਇਹਨਾਂ ਦਾ ਪਿੰਡ ਪਿੱਛੇ ਕਿੰਨੇ ਕਤਲ ਕਰਕੇ ਆਏ ਆ, ਕੀ ਕਰਕੇ ਆਇਆ, ਸਾਰਾ ਇਹਨਾਂ ਦਾ ਦੇਖਣਾ ਚਾਹੀਦਾ ਹੈਗਾ। ਬਾਕੀ ਸਾਡੇ ਸੈਕਟਰੀ ਸਾਹਿਬ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜੀ ਮੰਦਭਾਗੀ ਘਟਨਾ ਹੋਈ ਹੈ ਕਿ ਗੁਰਸਿੱਖ ਪਰਿਵਾਰ ਦਾ ਬੱਚਾ ਜਿਹੜਾ ਆ ਆਪਣੇ ਘਰੇ ਜਾ ਰਿਹਾ ਸੀ ਕੰਮ ਤੋਂ, ਤੇ ਉਹਨੂੰ ਰਸਤੇ ਦੇ ਵਿੱਚ ਘੇਰ ਕੇ ਕੁਝ ਪ੍ਰਵਾਸੀ ਲੋਕਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਨਾਲ ਕੁੱਟਮਾਰ ਕੀਤੀ ਹੈ। ਉਹਦੇ ਕੇਸਾਂ ਦੇ ਵਿੱਚ ਕੋਈ ਚੀਜ਼ ਭਾਰੀ ਮਾਰ ਕੇ ਤੇ ਉਹਨੂੰ ਫੱਟੜ ਕਰ ਦਿੱਤਾ ਹੈ ਤੇ ਉਹਦੇ ਕੇਸ ਵੀ ਰੁੱਗ ਭਰ ਕੇ ਪੁੱਟ ਦਿੱਤੇ ਨੇ। ਉਹਦੀ ਪੱਗ ਲਾਹ ਕੇ ਲੈ ਗਏ ਨੇ, ਪੱਗ ਵੀ ਨਹੀਂ ਦਿੱਤੀ। ਇਹ ਤਰ੍ਹਾਂ ਦੀ ਬਦਮਾਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਮਹਿੰਗੀ ਪਏਗੀ, ਇਹ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਲੋਕਾਂ ਦਾ ਜੇ ਅੱਜ ਮੂੰਹ ਪੈ ਗਿਆ ਤੇ ਇਹਨਾਂ ਨੇ ਗਾਂਹ ਹੋਰ ਵਧਣਾ ਤੇ ਮੁੜ ਕੇ ਘਟਨਾਵਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਮੰਦਭਾਗੀਆਂ ਹੋਣਗੀਆਂ।
ਸਰਪੰਚ ਸਾਹਿਬ ਇਹ ਵੀ ਆਓ,
ਅਸੀਂ ਇਹ ਕੰਮ ਨਹੀਂ ਹੋਣ ਦੇਣਾ ਚਾਹੁੰਦੇ। ਅਸੀਂ ਹੁਣੇ ਹੀ ਇਸ ਗੱਲ ਨੂੰ ਠੱਲ ਪਾਉਣੀ ਚਾਹੁੰਦੇ ਹਾਂ। ਅਸੀਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਤੇ ਸਖਤ ਤੇ ਸਖਤ ਕਾਰਵਾਈਆਂ ਕਰਾਉਣੀਆਂ ਚਾਹੀਦੀਆਂ ਨੇ। ਜਿੱਥੇ ਵੀ ਰਹਿੰਦੇ ਨੇ ਇਹ, ਉੱਥੇ ਹੀ ਆਪਣੇ punjabi ਵੀਰਾਂ ਨੂੰ ਚਾਹੀਦਾ ਕਿ ਇਕਜੁੱਟ ਹੋ ਕੇ ਇਹਨਾਂ ਤੇ ਨਿਗਰਾਨੀ ਰੱਖਿਆ ਕਰੋ। ਜਿੱਥੇ ਵੀ ਕਿਸੇ punjabi ਭਰਾ ਨਾਲ, ਕਿਸੇ ਗੁਰਸਿੱਖ ਪਰਿਵਾਰ ਨਾਲ ਕੋਈ ਵੀ ਧੱਕਾ ਹੁੰਦਾ ਆ, ਉੱਥੇ ਸਾਰੇ ਲਾਮਬੱਧ ਹੋ ਕੇ ਇਹਨਾਂ ਦਾ ਤਾਕੜਾ ਕਰਿਆ ਕਰੋ, ਕਿਉਂਕਿ ਇਹ ਬਹੁਤ ਜ਼ਿਆਦਾ ਇਹਨਾਂ ਨੂੰ ਮੂੰਹ ਪੈਂਦਾ ਜਾ ਰਿਹਾ ਹੈ। ਔਰ ਇਸ ਘਟਨਾ ਤੇ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਛੇਤੀ ਤੋਂ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲਦੇ ਥੋੜਾ ਜਿਹਾ।
ਕਰਾ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।